ਹਮਾਰਾ my new vlog. ਆਪਾਂ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ ਦੁਪਹਿਰੇ ਬਾਰਾਂ ਵਜੇ, ਤੇ ਮੈਂ ਬਣਾਉਣ ਲੱਗੀ ਸੀਗੀ ਭੜਥਾ। ਤਾਂ ਬਣਾਉਣੀ ਤਾਂ ਪਹਿਲਾਂ ਚਾਹ ਸੀਗੀ, ਮੈਂ ਕਿਹਾ ਪਹਿਲਾਂ ਭੜਥਾ ਬਣਾ ਲੈਂਦੇ, ਇੱਕ ਪਾਸੇ ਬਾਅਦ 'ਚੋਂ ਚਾਹ ਬਣਾ ਲਾਂਗੇ। ਤੁਹਾਨੂੰ ਮੈਂ ਦਿਖਾਉਂਦੀ ਹਾਂ ਭੜਥੇ ਦੀ ਰੈਸਿਪੀ। ਜਿਨ੍ਹਾਂ ਜਿਨ੍ਹਾਂ ਨੇ ਭੜਥੇ ਦੀ ਰੈਸਿਪੀ ਦੇਖੀ ਨੇ, ਈਜ਼ੀ ਭੜਥੇ ਦੀ ਰੈਸਿਪੀ। ਤਾਂ ਸਭ ਤੋਂ ਪਹਿਲਾਂ ਮੈਂ ਬੈਂਗਣ ਕੱਟ ਕੇ ਰੱਖ ਲਏ ਸੀਗੇ ਬਰੀਕ ਬਰੀਕ, ਛਿੱਲਕ ਉਤਾਰ ਦਿੱਤਾ ਸੀਗਾ ਤੇ ਨਾਲ ਆਪਾਂ ਕੱਟ ਲਏ ਬਰੀਕ ਲੰਮੇ ਪਿਆਜ਼।
ਫਰੈਂਡਸ, ਮੈਂ ਭੜਥਾ ਬਣਾਉਣ ਲਈ ਬੈਂਗਣ ਬਰੀਕ ਬਰੀਕ ਕੱਟ ਕੇ ਪਾਣੀ ਦੇ ਵਿੱਚ ਰੱਖਤੇ ਸੀਗੇ। ਪਿਆਜ਼ ਵੀ ਆਪਣਾ ਇੱਧਰ ਧੋ ਕੇ ਰੱਖ ਦਿੱਤੇ।
ਇੱਕ ਪਾਸੇ ਆਪਣਾ ਤੇਲ ਗਰਮ ਹੁੰਦਾ ਪਿਆ ਵਾ।
ਇੱਕ ਪਾਸੇ ਕੜਾਹੀ 'ਚ ਤੇਲ ਗਰਮ ਹੁੰਦਾ ਪਿਆ ਵਾ।
ਭੜਥਾ ਮੈਂ ਇੱਦਾਂ ਤਾਂ ਬਣਾਉਂਦੀ ਹਾਂ ਬਰੀਕ ਕੱਟ ਕੇ, ਕਿਉਂਕਿ ਨਾ ਜਿਹੜਾ ਲੰਮ ਜੇ ਆਪਾਂ ਬੋਇਲ ਕਰਕੇ ਭੜਥਾ ਬਣਾਉਂਦੇ ਹਾਂ ਜਾਂ ਫਿਰ ਛਿੱਲ ਕੇ, ਤਾਂ ਫਿਰ ਆਪਾਂ ਨੂੰ ਉਹ।
ਮੈਂ ਭੜਥਾ ਇਸ ਕਰਕੇ ਕੱਟ ਕੇ ਬਣਾਉਂਦੀ, ਇੱਦਾਂ ਨਾ ਪਤਾ ਲੱਗ ਜਾਂਦਾ ਵੀ ਅੰਦਰੋਂ ਬੈਂਗਣ ਖਰਾਬ ਤਾਂ ਨਹੀਂ, ਗਲਿਆ ਤਾਂ ਨਹੀਂ ਹੈਗਾ। ਜੇ ਆਪਾਂ ਬੋਇਲ ਕਰਕੇ ਭੁੰਨ ਕੇ ਬਣਾਉਂਦੇ ਨਾ ਤਾਂ ਉਹਦਾ ਪਤਾ ਨਹੀਂ ਲੱਗਦਾ ਹੈਗਾ, ਇਸ ਲਈ ਕੱਟ ਕੇ ਵਧੀਆ ਰਹਿੰਦਾ। ਮੈਂ ਤਾਂ ਇੱਦਾਂ ਹੀ ਬਣਾਉਂਦੀ ਹਾਂ। ਇੱਕ ਪਾਸੇ ਮੈਂ ਕੌਲੀ 'ਚ ਪਾਣੀ ਰੱਖਿਆ ਹੋਇਆ ਸੀਗਾ। ਮਸਾਲਾ ਮੈਂ ਕਿਹਾ ਤਿਆਰ ਕਰਦੀ ਜਦ ਤੱਕ ਪਿਆਜ਼ ਭੁੰਨਦੇ ਆ, ਅਤੇ ਮੈਂ ਮਸਾਲਾ ਆਪਣੇ ਅਕੋਰਡਿੰਗ ਪਾਉਂਦੀ ਹਾਂ, ਜਿੰਨਾ ਕੁ ਸਾਨੂੰ ਸੈੱਟ ਬੈਠ ਜੇ। ਤੁਸੀਂ ਆਪਣੇ ਅਕੋਰਡਿੰਗ ਮਸਾਲਾ ਪਾ ਸਕਦੇ ਜਿੰਨਾ ਕੁ ਤੁਹਾਨੂੰ ਲੋੜ ਹੈ। ਅਤੇ ਪਾਣੀ 'ਚ ਇੱਦਾਂ ਤਾਂ ਮਿਕਸ ਕਰਕੇ ਪਾ ਰਹੀ ਹਾਂ, ਜੇ ਆਪਾਂ ਡਾਇਰੈਕਟ ਪਿਆਜ਼ 'ਚ ਇੱਦਾਂ ਹੀ ਮਸਾਲਾ ਸੁੱਟਦੇ ਨਾ ਤਾਂ ਉਹਦਾ ਮਸਾਲਾ ਨੀਚੇ ਲੱਗ ਜਾਂਦਾ ਹੈ ਨਾ, ਤਸਕ ਬਾਹਲੀ ਹੋ ਜਾਂਦੀ ਆ। ਇੱਦਾਂ ਤਸਕ ਵੀ ਨਹੀਂ ਹੁੰਦੀ ਅਤੇ ਵਧੀਆ ਮਸਾਲਾ ਭੁੰਨ ਜਾਂਦਾ ਵਾ। ਇੱਧਰ ਵੇਖੋ, ਆਪਣੇ ਪਿਆਜ਼, ਇੱਧਰ ਮਸਾਲਾ ਪਾਤਾ ਸੀ ਮੈਂ ਸਾਰਾ ਜਿਹੜਾ ਤਿਆਰ ਕੀਤਾ ਸੀਗਾ। ਜਦ ਤੱਕ ਮਸਾਲਾ ਆਪਣਾ ਚੰਗੀ ਤਰ੍ਹਾਂ ਬਣ। ਫਰੈਂਡਸ, ਹੁਣ ਆਪਣੇ ਬੈਂਗਣ ਥੋੜ੍ਹੇ ਥੋੜ੍ਹੇ ਗਲ ਚੁੱਕੇ ਆ, ਸੋਫਟ ਹੋ ਗਏ ਆ। ਹੁਣ ਆਪਾਂ ਇਹਨੂੰ ਕੜਛੀ ਨਾਲ ਕਰਾਂਗੇ ਮੈਸ਼। ਕਈ ਤਾਂ ਮੈਸ਼ ਜਿਵੇਂ ਆਪਾਂ ਆਲੂ ਮੈਸ਼ ਕਰਦੇ ਆ ਨਾ, ਉਹਦੇ ਨਾਲ ਵੀ ਕਰ ਸਕਦੇ ਆ, ਪਰ ਕੜਛੀ ਨਾਲ ਨੋਰਮਲੀ ਮੈਸ਼ ਹੋ ਜਾਂਦਾ। ਜੇ ਤੁਹਾਨੂੰ ਬਾਕੀ ਫਿਲਹਾਲ ਅੱਜ ਮੇ ਅੱਜ ਦਾ ਮੇਰਾ ਵਲੋਗ ਵਧੀਆ ਲੱਗਿਆ ਤਾਂ ਵਲੋਗ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ। ਬਾਕੀ ਤੁਸੀਂ ਦੇਖੋ।
ਗਾਇਸ, ਚੈੱਕ ਕਰੋ, ਭੜਥਾ ਆਪਣਾ ਬਣ ਗਿਆ, ਦੇਖੋ।